Punjab ਤੇ ਦਿੱਲੀ ਮਾਡਲ, ਜਿਹਦਾ ਜ਼ਿਕਰ ਵੱਡੇ ਪੱਧਰ ਉੱਤੇ ਆਮ ਆਦਮੀ ਪਾਰਟੀ ਵੱਲੋਂ ਪਿਛਲੇ ਸਮੇਂ ਹੁੰਦਾ ਰਿਹਾ, ਤੇ ਹੁਣ ਹਾਲਾਤ ਇਸ ਕਦਰ ਆਣ ਪੁੱਜੇ ਹੈ ਕਿ ਇੱਕ ਚਰਚਾ ਬਣੀ ਹੈ ਕਿ ਆਪ ਤੇ ਦਿੱਲੀ ਕੀ ਦੋਨਾਂ ਦੀ ਜਿਹੜੀ ਹੈ ਆਪ ਦੀ ਲੀਡਰਸ਼ਿਪ, ਜਿਹੜੀਆਂ ਹੁਣ ਇਹ ਚੋਣਾਂ ਨੇ ਹਰਿਆਣੇ ਦੀਆਂ ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ, ਇਸ ਤੋਂ ਬਾਅਦ ਦੋਨਾਂ ਲੀਡਰਸ਼ਿਪ ਦੇ ਵਿੱਚ ਕੋਈ ਸਮਤੋਲ ਬੈਠ ਸਕੇਗਾ ਜਾਂ ਨਹੀਂ, ਵੱਡੇ ਪੱਧਰ ਉੱਤੇ ਚਰਚਾ ਹੈ। ਕਿਉਂਕਿ ਅਕਸਰ ਹੀ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਓਵਰਆਲ ਉੱਤਰੀ ਭਾਰਤ ਨੂੰ ਵੱਡੇ ਪੱਧਰ ਉੱਤੇ ਪ੍ਰਭਾਵਿਤ ਕਰਦੀ ਹੈ। ਕੈਪਟਨ ਅਮਰਿੰਦਰ ਸਿੰਘ ਦੀ 4.5 ਸਾਲ ਬਾਅਦ ਹਿਲਜੁਲ ਵੇਖਣ ਨੂੰ ਮਿਲੀ ਤੇ ਆਖਰ ਇੱਕ ਮਾਹੌਲ ਦੂਜੀ ਤਰ੍ਹਾਂ ਦਾ ਬਣਿਆ। ਕੈਪਟਨ ਅਮਰਿੰਦਰ ਸਿੰਘ ਲਈ ਰਾਹ ਬਾਹਰਲਾ ਜਿਹੜਾ ਬਣ ਕੇ ਸਾਹਮਣੇ ਆਇਆ। ਹੁਣ ਵੇਖਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਭਗਵੰਤ ਸਿੰਘ ਮਾਨ ਨਾਲ ਵੀ ਕੀ ਹਾਲਾਤ ਅਗਲੇ ਸਮੇਂ ਜਿਹੜੀ ਆਪ ਦੀ ਕੇਂਦਰੀ ਲੀਡਰਸ਼ਿਪ ਉਹ ਕਰ ਸਕਦੀ ਹੈ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਭੱਟੀ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਜੀ ਪਿੰਦਰ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭੱਟੀ ਸਾਹਿਬ, ਇਸ ਵੇਲੇ ਜਿਹੜਾ ਪੰਜਾਬ ਦਾ ਸਿਆਸੀ ਮਾਹੌਲ, ਕਹਿ ਲਈਏ ਕਿ ਪੰਜਾਬ ਦੀ ਸੱਤਾ ਧਿਰ ਨਾਲ ਜੁੜਿਆ ਸਿਆਸੀ ਅਖਾੜਾ, ਉਹ ਕਈ ਤਰ੍ਹਾਂ ਦੇ ਜਿਹੜੇ ਉਹ ਸਿਆਸੀ ਤਰੰਗ ਛੱਡਦਾ ਸੁਣਦਾ ਆਪਾਂ ਕਹਿ ਸਕਦੇ ਹਾਂ। ਖੈਰ, ਜਿਹੜੀ ਗੱਲ ਹੈ ਕਿ ਹਰਿਆਣੇ ਦੇ ਵਿੱਚ ਚੋਣ ਹੈ ਜਿੱਥੇ ਆਮ ਆਦਮੀ ਪਾਰਟੀ ਵੀ ਆਪਣੀ ਕਿਸਮਤ ਅਜ਼ਮਾ ਰਹੀ ਹੈ, ਤੇ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਅਖਾੜਾ ਹੈ ਵੱਡੇ ਪੱਧਰ ਉੱਤੇ, ਫੈਸਲੇ ਹਾਈ ਕੋਰਟ ਤੋਂ ਫਿਰ ਥੱਲੇ ਹੇਠਾਂ ਨੂੰ ਆ ਚੁੱਕੇ ਹੈ। ਤਾਂ ਸਵਾਲ ਹੈ ਕਿ ਕੀ ਜਿਹੜੀ ਹੈ ਪੰਜਾਬ ਦੀ ਜਿਹੜੀ ਆਪ ਲੀਡਰਸ਼ਿਪ ਤੇ ਦਿੱਲੀ ਦੀ ਜਾਂ ਕਹਿ ਲਈਏ ਕਿ ਕੇਂਦਰੀ ਲੀਡਰਸ਼ਿਪ ਦਾ ਜਿਹੜਾ ਸਮਤੋਲ ਇਸ ਚੋਣ ਪਿੜ ਤੋਂ ਬਾਅਦ ਬੈਠ ਸਕੇਗਾ, ਆਪਸੀ ਸਾਂਝ ਬਣੇਗੀ ਜਾਂ ਕੋਈ ਵੱਖਰੀ ਤਰ੍ਹਾਂ ਦਾ ਖਿਲਾਰਾ ਵੇਖਣ ਨੂੰ ਮਿਲੇਗਾ? ਜੀ ਡਾਕਟਰ ਸਾਹਿਬ।
ਪਿੰਦਰ ਸਾਹਿਬ, ਦੇਖੋ, ਅਜੇ ਤੱਕ ਤਾਂ ਜਿਹੜਾ ਸੁਰ ਨਹੀਂ ਰਲਦੇ ਨਜ਼ਰ ਆ ਰਹੇ। ਜਿਸ ਤਰ੍ਹਾਂ ਮਾਨ ਸਾਹਿਬ ਬਿਮਾਰ ਹੋਏ, ਕੋਈ ਪਤਾ ਲੈਣ ਨਹੀਂ ਗਿਆ, ਫਿਰ ਉਹਨਾਂ ਦੇ OSD, ਫਿਰ ਕੱਲ੍ਹ ਉਹਨਾਂ ਦੇ ਮੀਡੀਆ ਦੇ ਜਿਹੜੇ ਸੀਗੇ ਕਮਿਊਨੀਕੇਸ਼ਨ ਦੇ ਡਾਇਰੈਕਟਰ, ਮਤਲਬ ਹਿੱਲ-ਜੁਲ ਬਹੁਤ ਜ਼ਿਆਦਾ ਚੱਲ ਰਹੀ ਹੈ ਵੱਡੇ ਪੱਧਰ ਤੇ। ਮਾਨ ਸਾਹਿਬ ਅੱਜ ਉੱਠ ਕੇ ਬਿਮਾਰੀ ਤੋਂ ਬਾਅਦ ਆਪਣੇ ਪਿੰਡ ਗਏ ਤੇ ਉੱਥੇ ਮਿਲੇ ਆਪਣੇ ਪਰਿਵਾਰਾਂ ਵਗੈਰਾ ਨੂੰ, ਉਹਨੇ ਕਿਹਾ, ਪਰ ਉਹ ਹਰਿਆਣੇ ਦੀ ਇਲੈਕਸ਼ਨ 'ਚ ਉਹ ਵੀ ਨਹੀਂ ਗਏ। ਤੇ ਹਰਿਆਣੇ ਦੀ ਇਲੈਕਸ਼ਨ 'ਚ ਵੀ ਆਮ ਆਦਮੀ ਪਾਰਟੀ ਦਾ ਕੋਈ ਉਸ ਤਰੀਕੇ ਦਾ ਪ੍ਰਭਾਵ ਨਹੀਂ ਕਿਤੇ ਨਜ਼ਰ ਆ ਰਿਹਾ। ਇੱਕ ਅੱਧੀ ਵਾਰ ਕੇਜਰੀਵਾਲ ਸਾਹਿਬ ਆ ਕੇ ਕਿ ਮੈਂ ਹਰਿਆਣੇ ਕਾ ਛੋਰਾ ਹੂੰ ਕਹਿ ਕੇ ਵਾਪਸ ਦਿੱਲੀ ਚਲੇ ਗਏ। ਸੋ ਅੰਤਰਕਲਹ ਜਿਹੜੀ ਹੈ ਆਮ ਆਦਮੀ ਪਾਰਟੀ 'ਚ ਬਹੁਤ ਵਧੀ ਹੋਈ ਹੈ, ਪਰ ਨਾਲ ਵੱਡਾ ਸੰਕਟ ਜਿਹੜਾ ਪੰਜਾਬ ਦੇ ਵਿੱਚ ਇਹ ਆ ਗਿਆ ਕਿ ਪੰਚਾਇਤ ਇਲੈਕਸ਼ਨਾਂ ਮਤਲਬ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਵੀ ਕਹਿ ਦਿੱਤਾ ਵੀ ਕਰਵਾਓ। ਕਈਆਂ ਨੂੰ ਇਹ ਝਾਕ ਸੀ ਜਿਹੜੇ ਉੱਥੇ ਗਏ ਸੀ ਕਿ ਸ਼ਾਇਦ ਇਹ ਨਹੀਂ ਹੋਣਗੀਆਂ, ਲੱਗਦਾ ਵੀ ਇਦਾਂ ਸੀ, ਜੇ ਨਾ ਹੁੰਦੀਆਂ ਸ਼ਾਇਦ ਇੱਜ਼ਤ ਬਚ ਜਾਂਦੀ।
ਪਰ ਜਿਸ ਪੱਧਰ ਦੇ ਉੱਪਰ ਪੰਚਾਇਤ ਇਲੈਕਸ਼ਨਾਂ 'ਚ ਧਾਂਦਲੀਆਂ ਨਜ਼ਰ ਆ ਰਹੀਆਂ ਨੇ, NOC ਨਹੀਂ ਮਿਲ ਰਹੇ, ਚੁੱਲ੍ਹਾ ਟੈਕਸ ਦਾ ਰੌਲਾ ਹੈ, ਬੋਲੀਆਂ ਹੋ ਰਹੀਆਂ ਨੇ ਪੰਚਾਇਤਾਂ ਦੀਆਂ, ਕਾਗਜ਼ ਮਤਲਬ ਚੱਕ ਕੇ ਭੱਜ ਰਹੇ ਨੇ ਬੰਦੇ, ਗੋਲੀਆਂ ਚੱਲ ਰਹੀਆਂ ਨੇ, ਮਤਲਬ ਉਹਦੇ 'ਚ ਸਰਕਾਰ ਇਸ ਪੋਜੀਸ਼ਨ 'ਚ ਨਹੀਂ ਹੈ ਕਿ ਕੋਈ ਇਫੈਕਟਿਵਲੀ ਕੁਝ ਕਰ ਸਕੇ। ਮਾਨ ਸਾਹਿਬ ਨੇ ਜਾ ਕੇ ਸੁਨੇਹਾ ਦਿੱਤਾ ਆਪਣੇ ਪਿੰਡ ਤੋਂ ਕਿ ਭਾਈ ਚੰਗੇ ਬੰਦੇ ਚੁਣੋ, ਸਰਬਸੰਮਤੀਆਂ ਕਰੋ, ਅਸੀਂ ਮਤਲਬ ਮਦਦ ਕਰਾਂਗੇ, ਸਾਰਾ ਕੁਝ ਕਰਾਂਗੇ, ਜੋ ਕੁਝ ਵੀ ਕਰ ਸਕਦੇ ਸੀ, ਕਹਿ ਸਕਦੇ ਸੀ। ਪਰ ਨਜ਼ਰ ਇਹ ਆ ਰਿਹਾ ਹੈ ਕਿ ਉਹਨਾਂ ਦੇ ਹੱਥ ਵੱਸ ਬਾਹਲਾ ਕੁਝ ਆਈਸੋਲੇਟਡ ਨੇ ਬੜੀ ਬੁਰੀ ਤਰ੍ਹਾਂ ਤੇ ਇਕੱਲੇ ਹੀ ਆਪਣੀ ਡਫਲੀ ਉਹ ਵਜਾਉਂਦੇ ਫਿਰ ਰਹੇ ਨੇ ਤੇ ਦਿੱਲੀ ਵਾਲੇ ਨੇ ਜਿਹੜੇ ਉਹ ਆਪਣੀ ਡਫਲੀ ਵਜਾ ਰਹੇ ਨੇ। ਤੇ ਬਿਲਕੁਲ ਮੇਰਾ ਖਿਆਲ ਹੈ ਪੰਜਾਬ ਨਾਲ ਉਸ ਤਰ੍ਹਾਂ ਹੋਈ ਭਿੰਡਰ ਸਾਹਿਬ, ਜਿਸ ਤਰ੍ਹਾਂ ਕਹਿੰਦੇ ਕੋਈ ਦਿੱਲੀ ਦਾ ਬਿਜ਼ਨਸਮੈਨ ਤੇ ਪੰਜਾਬ ਦਾ ਦੋਸਤ ਸੀਗਾ, ਘਾਟਾ ਪੈ ਗਿਆ ਦਿੱਲੀ 'ਚ ਬਿਜ਼ਨਸ ਦੇ ਵਿੱਚ ਬੜੀ ਬੁਰੀ ਤਰ੍ਹਾਂ।
ਹੂੰ
ਉਹ ਪੰਜਾਬੀ ਦੋਸਤ ਨੂੰ ਕਹਿੰਦਾ ਆਪਾਂ ਯਾਰ ਸਾਂਝਾ ਬਿਜ਼ਨਸ ਹੀ ਕਰ ਲਈਏ।
ਜੀ
ਉਹ ਕਹਿੰਦਾ ਸਾਂਝਾ ਬਿਜ਼ਨਸ ਆਪਾਂ ਕੀ ਕਰਾਂਗੇ, ਉਹਦਾ ਕੀ ਸਿੱਟਾ ਨਿਕਲੂਗਾ? ਕਹਿੰਦਾ ਗੱਲ ਇਹ ਵੀ ਤੇਰੇ ਕੋਲ ਪੈਸਾ ਧੇਲਾ ਹੈਗਾ, ਮੇਰੇ ਕੋਲ ਤਜਰਬਾ ਹੈ।
ਹੂੰ
ਫਿਰ ਬਿਜ਼ਨਸ ਦਾ ਕੀ ਸਿੱਟਾ ਨਿਕਲੂ? ਕਹਿੰਦਾ ਤੇਰੇ ਕੋਲ ਕਹਿੰਦਾ ਤਜਰਬਾ ਆ ਜਾਊਗਾ, ਮੇਰੇ ਕੋਲ ਪੈਸਾ ਆ ਜਾਊਗਾ। ਸੋ ਦਿੱਲੀ ਤੇ ਪੰਜਾਬ ਦੀ ਸਾਂਝ ਭਿਆਲੀ ਤਾਂ ਇਹ ਸੀ ਆਮ ਆਦਮੀ ਪਾਰਟੀ ਦੀ।
ਹੂੰ
ਉਹ ਹੁਣ ਇਹ ਹੈ ਕਿ ਨਾ ਤਾਂ ਮਤਲਬ ਪੰਜਾਬ ਕੋਲ ਪੈਸਾ ਹੈ, ਨਾ ਉਹਨਾਂ ਕੋਲ ਤਜਰਬਾ ਹੈ।
ਹੂੰ
ਅਸਲ 'ਚ ਗੱਲ ਉਲਟ ਹੋ ਰਹੀ ਹੈ ਹੁਣ। ਸੋ ਮੇਰੇ ਖਿਆਲ ਵਿੱਚ ਇਹ ਹੈ ਕਿ ਇਹ ਹਰਿਆਣੇ ਦੀ ਇਲੈਕਸ਼ਨ ਤੋਂ ਬਾਅਦ ਤੇ ਪੰਜਾਬ ਦੀ ਇਸ ਇਲੈਕਸ਼ਨ ਤੋਂ ਬਾਅਦ ਲਗਭਗ ਮੇਰਾ ਖਿਆਲ ਹੈ ਵੀ ਪਹਿਲੇ ਹਫ਼ਤੇ ਹੀ ਆਪਾਂ ਲਾ ਕੇ ਚੱਲੀਏ, ਚਲੋ 15 ਤੱਕ ਇਹ ਇਲੈਕਸ਼ਨਾਂ ਨੂੰ ਰੱਖ ਲਓ ਤੁਸੀਂ, ਮਤਲਬ ਅਕਤੂਬਰ ਦੇ ਵਿੱਚ ਵਿੱਚ ਮੇਰਾ ਖਿਆਲ ਹੈ ਕਿ ਲਾਈਨਾਂ ਤਾਂ ਖਿੱਚੀਆਂ ਗਈਆਂ ਨੇ ਪਹਿਲਾਂ ਹੀ।
ਹੂੰ
ਸੋ ਕੋਈ ਵੱਡੇ ਧਮਾਕੇ ਹੋਣਗੇ, ਪਰ ਇਹ ਹੈ ਵੀ ਆਮ ਆਦਮੀ ਪਾਰਟੀ ਦੇ ਲਈ ਨੁਕਸਾਨਦੇਹ ਦੌਰ ਚੱਲ ਰਿਹਾ। ਮਤਲਬ ਇਹ ਵੀ ਨਹੀਂ ਸਮਝ ਕਰ ਰਹੇ, ਉਹ ਦਿੱਲੀ ਵਾਲੇ ਵੀ ਸਮਝ ਨਹੀਂ ਕਰ ਰਹੇ, ਉਹ ਮਾਨ ਸਾਹਿਬ ਨੂੰ ਘੇਰਨ ਤੇ ਲੱਗੇ ਹੋਏ ਨੇ। ਇਹਦੇ ਘਰ 'ਚ ਜਿਹੜਾ ਮਤਲਬ ਰੋਟੀ ਪਕਾਉਣ ਵਾਲਾ ਉਹਨੂੰ ਵੀ ਬਦਲ ਦਿਓ, ਇਹਨੂੰ ਵੀ ਕੰਟਰੋਲ ਕਰ ਲਓ ਪੂਰੀ ਤਰ੍ਹਾਂ। ਇਹ ਹੁਣ ਪੰਜਾਬੀ ਬੰਦਾ ਦੇਖੋ ਕੰਟਰੋਲ ਦੇ ਵਿੱਚ ਤਾਂ ਮਾਨ ਸਾਹਿਬ ਆਪਣੇ ਆਪ ਖੁਦ ਦੇ ਕੰਟਰੋਲ 'ਚ ਨਹੀਂ ਹਨ, ਦੂਆ ਕਿਹੜਾ ਕੰਟਰੋਲ ਕਰ ਲੂਗਾ ਉਹਨਾਂ ਨੂੰ। ਸੋ ਉਹ ਇੱਕ ਗੱਲ ਦੇ ਉੱਪਰ ਜਿਹੜਾ ਉਹਨਾਂ ਦਾ ਮਾਡਲ ਹੈ ਕੇਜਰੀਵਾਲ ਸਾਹਿਬ ਦਾ, ਸਰਕਸ ਵਾਲਾ ਮਾਡਲ, ਉਹ ਸਰਕਸ ਦੇ ਵਿੱਚ ਜੇ ਹੰਟਰ ਦੇ ਮੁਤਾਬਕ ਨਾ ਨੱਚੇ ਨਾ ਸ਼ੇਰ, ਫਿਰ ਉਹ ਕੁਟਾਪਾ ਜ਼ਿਆਦਾ ਹੁੰਦਾ ਹੁੰਦਾ। ਇਹ ਉੱਧਰਲੇ ਪਾਸੇ ਗੱਲ ਵਧ ਰਹੀ ਹੈ।
ਹੂੰ
ਪਰ ਇਹ ਟ੍ਰੈਜਡੀ ਹੈ, ਮੈਂ ਸਮਝਦਾ ਕਿ ਇੱਕ ਪਾਰਟੀ ਜਿਹੜੀ ਬਹੁਤ ਵੱਡੇ ਸੁਪਨੇ ਜਗਾ ਕੇ ਬਣੀ, ਹਾਲਾਂਕਿ ਸਿਆਣੇ ਬੰਦਿਆਂ ਨੂੰ ਤਾਂ ਪਹਿਲਾਂ ਹੀ ਅੰਦਾਜ਼ਾ ਸੀਗਾ ਇਸ ਗੱਲ ਦਾ ਕਿ ਭਾਈ ਇਹ ਢੋਲ ਢਮੱਕਾ ਜ਼ਿਆਦਾ ਹੈ, ਗੱਲ ਵਿੱਚ ਨਹੀਂ ਹੈ ਇੰਨੀ। ਪਰ ਸਾਡੇ ਲੋਕਾਂ ਨੇ ਚਲੋ ਹਿੰਮਤ ਕਰੀ, ਚੁਣਿਆ, ਦੂਜਿਆਂ ਨੂੰ ਪਾਸੇ ਹਟਾਇਆ। ਪਰ ਇਹ ਹੈ ਵੀ ਹੁਣ ਇਹ ਬਿਲਕੁਲ ਆਪਣੇ ਲੌਜੀਕਲ ਕਨਕਲੂਜਨ ਵੱਲ ਜਾ ਰਹੀ ਹੈ ਕਿ ਖਿਲਾਰਾ ਪਊਗਾ ਇਹ ਤੋਂ ਬਾਅਦ ਦੇ ਵਿੱਚ। ਕੋਈ ਕਰਾਮਾਤ ਹੋ ਜਾਵੇ, ਪਰਮਾਤਮਾ ਦੀ ਬਹੁਤ ਵੱਡੀ ਕਿਰਪਾ ਹੋ ਜਾਵੇ ਤਾਂ ਪਏ ਇਕੱਠੇ ਰਹਿ ਜਾਣ, ਨਹੀਂ ਅੰਦਰੋਂ ਅੰਦਰੀ ਮਤਲਬ ਬਹੁਤ ਜ਼ਿਆਦਾ ਮੈਂ ਸਮਝਦਾ ਵੀ ਵਕਫੇ ਵੱਧ ਗਏ ਨੇ ਬਹੁਤ ਸਾਰੇ। ਸੋ
ਡਾਕਟਰ ਸਾਹਿਬ ਜੀ,
ਉਹਦਾ ਇਹ ਹੈ ਕਿ ਖਮਿਆਜ਼ਾ ਪੰਜਾਬ ਨੂੰ ਭੁਗਤਣਾ ਪੈਣਾ, ਟ੍ਰੈਜਡੀ ਇਹ ਹੈ। ਕਹਿੰਦੇ ਨੇ ਸੰਤਾਂ ਦਾ ਪੇੜ ਫਸਲਾਂ ਦਾ ਉਜਾੜਾ।
ਹੂੰ
ਸੋ ਸਾਡੇ ਲੋਕਾਂ ਦਾ, ਸਾਡੀਆਂ ਸੰਸਥਾਵਾਂ ਦਾ ਘਾਣ ਹੈ ਜਿਹੜਾ ਹੋ ਵੀ ਰਿਹਾ ਤੇ ਹੋਊਗਾ।
ਹਾਂ, ਕਹਿਣ ਦਾ ਭਾਵ ਕਿ ਸਿਆਸੀ ਜਦੋਂ ਅਰਾਜਕਤਾ ਦਾ ਮਾਹੌਲ ਬਣਦਾ ਹੈ ਤਾਂ ਮਾਹੌਲ ਨੂੰ ਆਪਾਂ ਚੰਗਾ ਨਹੀਂ ਮੰਨ ਸਕਦੇ। ਉੱਦਾਂ ਵੀ ਸਥਿਰਤਾ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ, ਯਾਨੀ ਕਿ ਸਟੈਬਿਲਿਟੀ।
ਬਿਲਕੁਲ।
ਖੈਰ, ਕਿਉਂਕਿ ਆਪਾਂ ਪਿਛਲੀ ਵਾਰ ਵੀ ਦੇਖਿਆ ਹੈ ਕਿ ਕੈਪਟਨ ਅਮਰਿੰਦਰ ਸਿੰਘ ਬਾਰੇ ਜਦੋਂ 4 ਕੁ ਸਾਲ ਲੰਘੇ, 3.75 ਸਾਲ, ਤਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਕਨਸੋਆਂ ਆਵਾਜ਼ਾਂ ਉੱਠਣ ਲੱਗੀਆਂ। ਖੈਰ, ਉਦੋਂ ਸ਼ੁਰੂਆਤ ਦੇ ਵਿੱਚ ਨਹੀਂ ਸੀ ਮੰਨਿਆ ਜਾਂਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਆਖਰ ਅਸਤੀਫਾ ਦੇਣ ਲਈ ਮਜਬੂਰ ਹੋਣਾ ਪੈ ਜਾਏਗਾ। ਖੈਰ, ਬਾਅਦ ਦੇ ਵਿੱਚ ਉਹ ਗੱਲ ਹੋਰ ਨਿਬੜੀ। ਹੁਣ ਫਿਰ ਅਜਿਹੀ ਤਰ੍ਹਾਂ ਦਾ ਮਾਹੌਲ ਕਿ ਪੰਜਾਬ ਨੂੰ ਜਿਹੜੀ ਹੈ ਸਥਿਰ ਸਥਿਤੀ ਤੋਂ ਫਿਰ ਪਾਸੇ ਰੱਖਣ ਦੀਆਂ ਵੱਖਰੀ ਤਰ੍ਹਾਂ ਦੀਆਂ ਕੋਸ਼ਿਸ਼ਾਂ ਨੇ। ਖੈਰ ਡਾਕਟਰ ਸਾਹਿਬ, ਜੇਕਰ ਦੇਖੀਏ ਪੰਜਾਬ ਤੇ ਦਿੱਲੀ ਦੀ ਜਿਹੜੀ ਆਪ ਦੀ ਲੀਡਰਸ਼ਿਪ ਹੈ, ਇਹ ਕੀ ਵਿੱਚ ਕਿਹੜੀ ਹੈ ਅਜਿਹੀ ਜਿਹੜੀ ਘੁੰਡੀ ਹੈ ਜਿੱਥੋਂ ਜਿਹੜੇ ਸਿਆਸੀ ਮਨ ਮੁਟਾਵ ਉਹ ਉਪਜ ਕੇ ਅੱਗੇ ਵਧ ਰਿਹਾ?
ਦੇਖੋ ਜੀ, ਕੁੰਡੀ ਤਾਂ ਕੋਈ ਨਹੀਂ ਹੈ। ਅਸਲ ਦੇ ਵਿੱਚ ਜਿਹੜੀ ਈਗੋ ਹੈ ਨਾ ਪੋਲੀਟੀਸ਼ੀਅਨਸ ਦੀ, ਤੇ ਜਿਹੜੀ ਭੁੱਖ ਹੈ ਸੱਤਾ ਦੀ, ਪਾਵਰ ਦੀ, ਕਿ ਮੈਂ ਹੀ ਮੈਂ ਹੋਵਾਂ।
ਹੂੰ
ਜਿਹੜਾ ਉਹ ਕਹਿੰਦੇ ਨੇ ਨਾ, ਇੱਕ ਉਰਦੂ ਦਾ ਸ਼ੇਅਰ ਹੈ ਕਿ ਖੁਦਾ ਹਮੇਂ ਐਸੀ ਖੁਦਾਈ ਨਾ ਦੇ ਕਿ ਆਪਣੇ ਸਿਵਾ ਕੁਝ ਦਿਖਾਈ ਨਾ ਦੇ। ਇਹ ਹਉਮੈ ਦਾ ਜਿਹੜਾ ਰੋਗ ਹੈ ਨਾ, ਗੁਰਬਾਣੀ 'ਚ ਵੀ ਆਉਂਦਾ ਕਿ ਹਉਮੈ ਦੀਰਘ ਰੋਗ ਹੈ, ਇਹ ਦੂਜੇ ਨੂੰ ਦਿਖਣ ਨਹੀਂ ਦਿੰਦਾ।
ਹੂੰ
ਦਿੱਲੀ ਵਾਲਿਆਂ ਨੂੰ ਲੱਗਦਾ ਹੈ ਕਿ ਮਾਨ ਸਾਹਿਬ ਇਨਕੰਪੀਟੈਂਟ ਨੇ।
ਹੂੰ
ਪਹਿਲਾਂ ਉਹਨਾਂ ਦੀ ਪਹਿਲੀ ਚੋਣ ਵੀ ਨਹੀਂ ਸੀ, ਉਹਨੂੰ ਲੱਗਦਾ ਸੀ ਕਿ ਆਰਟਿਸਟ ਦੇ ਤੌਰ ਤੇ ਪਪੂਲਰ ਹੈ ਤੇ ਐਡਮਿਨਿਸਟ੍ਰੇਟਰ ਜਾਂ ਪੋਲੀਟੀਸ਼ੀਅਨ ਦੇ ਤੌਰ ਤੇ ਫੇਲ ਹੈ। ਇਹ ਗੱਲ ਸੱਚੀ ਵੀ ਸੀਗੀ, ਇਹ ਜਾਣਬੁੱਝ ਕੇ ਉਹਨਾਂ ਨੇ ਮੂਹਰੇ ਲਾਇਆ। ਮਾਨ ਸਾਹਿਬ ਨੂੰ ਛੱਡ ਕੇ ਇਹ ਵਰਤ ਕੇ ਕਹੋ, ਸੁੱਚਾ ਸਿੰਘ ਛੋਟੇਪੁਰ ਤੋਂ ਲੈ ਕੇ ਸਾਰਿਆਂ ਨੂੰ ਇਹਦੇ ਰਾਹੀਂ ਕਢਵਾਇਆ।
ਹੂੰ
ਮਤਲਬ ਧਰਮਵੀਰ ਗਾਂਧੀ ਤੋਂ ਸ਼ੁਰੂ ਹੋ ਜਾਂਦਾ ਕੰਮ ਕਿ ਜਿੰਨੇ ਕੋਈ ਕੰਪੀਟੈਂਟ ਬੰਦੇ ਸੀ ਉਹਨਾਂ ਸਾਰਿਆਂ ਨੂੰ ਖਾਰਜ ਕਰਨ ਦੇ ਲਈ ਮਾਨ ਸਾਹਿਬ ਨੂੰ ਯੂਜ਼ ਕਰਦੇ ਸੀ।
ਹੂੰ
ਪਰ ਜਦੋਂ ਹੁਣ ਇਹਨੂੰ ਹੀ ਮਤਲਬ ਡਿਸਪੋਜ਼ ਆਫ ਕਰਨ ਦੀ ਨੌਬਤ ਆ ਗਈ, ਕਿਉਂਕਿ ਕੇਜਰੀਵਾਲ ਸਾਹਿਬ ਦਾ ਸੁਪਨਾ ਤਾਂ ਬਹੁਤ ਵੱਡਾ ਹੈ, ਉਹ ਤਾਂ ਪ੍ਰਾਈਮ ਮਿਨਿਸਟਰ ਬਣਨਾ ਚਾਹੁੰਦੇ ਨੇ। ਦਿੱਲੀ ਦੇ ਵਿੱਚ ਉਹਨਾਂ ਨੂੰ ਬ੍ਰੇਕਾਂ ਲਾਤੀਆਂ ਲੋਕਾਂ ਨੇ ਉੱਥੇ, ਜਿਹੜੇ ਮਤਲਬ ਦਿੱਲੀ ਵਾਲਿਆਂ ਨੇ ਵੀ ਲਾਤੀਆਂ, ਦਿੱਲੀ ਸਰਕਾਰ ਨੇ ਵੀ ਲਾਤੀਆਂ, ਇੱਕ ਕਿਸਮ ਦੇ ਨਾਲ ਲੱਛਣ ਵੀ ਐਸੇ ਕਰੇ ਉੱਥੇ ਕਿ ਉਹ ਨਿਕਲਿਆ ਸਾਰਾ ਕੁਝ। ਸੋ ਉਹ ਇੱਥੇ ਜਿਹੜਾ ਬਿਲਕੁਲ ਕਠਪੁਤਲੀ, ਜਿਸ ਤਰ੍ਹਾਂ ਦੀ ਕਠਪੁਤਲੀ ਚਾਹੁੰਦੇ ਨੇ, ਉੱਦਾਂ ਦੀ ਕਠਪੁਤਲੀ ਉਹ ਸਾਬਤ ਨਹੀਂ ਹੋ ਰਿਹਾ। ਹੁਣ ਡਿਸਕ੍ਰੈਡਿਟ ਬਹੁਤ ਹੋ ਗਿਆ, 2.5 ਸਾਲਾਂ ਦੇ ਵਿੱਚ ਕੁਝ ਵੀ ਨਹੀਂ ਕਰ ਸਕੇ, ਹੈਲੀਕਾਪਟਰ ਉਡਾ ਲਏ, ਖਾ ਲਿਆ ਪੀ ਲਿਆ, ਕਰਜ਼ਾ ਚੜ੍ਹਾ ਦਿੱਤਾ। ਹੁਣ ਨਾਂ ਤਾਂ ਇਹਨਾਂ ਦਾ ਲਾਉਣਾ ਚਾਹੁੰਦੇ ਨੇ ਵੀ ਤੁਹਾਡੇ ਕਰਕੇ ਸਾਰਾ ਕੁਝ ਹੋਇਆ, ਫੈਸਲੇ ਉਹਨਾਂ ਦੇ ਹੀ ਹੁੰਦੇ ਸੀ ਸਾਰੇ।
ਹੂੰ
ਮਤਲਬ ਸ਼ੇਅਰਿੰਗ ਜਿਹੜੀ ਹੈ, ਦੇਖੋ ਸਪੇਸ ਦੇਣਾ ਹੁੰਦਾ, ਤੁਸੀਂ ਬਿਲਕੁਲ ਸਪੇਸ ਉਹ ਨਹੀਂ ਦੇ ਰਹੇ। ਜੇ OSD ਵੀ ਉਹਨਾਂ ਦੀ ਮਰਜ਼ੀ ਤੇ ਲੱਗਦੇ ਨੇ, ਫਾਈਲਾਂ ਉਹਨਾਂ ਦੀ ਮਰਜ਼ੀ ਦੀਆਂ ਬਣਦੀਆਂ ਨੇ, ਉਹ ਪੜ੍ਹਦੇ ਨੇ, ਸਾਈਨ ਇਹਦੇ ਹੁੰਦੇ ਨੇ, ਤੇ ਕਿੰਨੀ ਕੁ ਜ਼ਿੰਮੇਵਾਰੀ ਤੁਸੀਂ ਉਹਦੇ ਉੱਪਰ ਸੁੱਟੀ ਜਾਓਗੇ? ਫਿਰ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਇਹਦੀ ਪਪੂਲੈਰਿਟੀ ਖਤਮ ਕਰਕੇ ਇਹਨੂੰ ਬਦਲ ਦਿਆਂਗੇ, ਉਹ ਨਹੀਂ ਹੋ ਸਕਿਆ। ਐਕਸਪੈਰੀਮੈਂਟ ਪਹਿਲੇ ਦਿਨ ਤੋਂ ਚੱਲ ਰਿਹਾ ਹੈ। ਸਿਮਰਨਜੀਤ ਸਿੰਘ ਐਵੇਂ ਨਹੀਂ ਸੀ ਜਿੱਤ ਗਏ ਸੰਗਰੂਰ ਤੋਂ, ਤੁਸੀਂ ਦੇਖੋ ਨਾ, 92 MLA ਆਉਣ ਵਾਲਾ ਮੁੱਖ ਮੰਤਰੀ, ਮਤਲਬ ਉਹਦੀ ਸੀਟ ਦੇ ਉੱਪਰ ਇੱਕ ਬਿਲਕੁਲ ਅਨਨੋਨ ਜਿਹੀ ਪਾਰਟੀ ਜਿਹਦਾ ਕੋਈ ਖਾਸ ਬੇਸ ਨਹੀਂ ਸੀ ਪੰਜਾਬ 'ਚ, ਉਹਦੇ 'ਚ ਸਿਮਰਨਜੀਤ ਸਿੰਘ ਮਾਨ ਜਿੱਤ ਗਏ।
ਜੀ। ਹੂੰ
ਮਤਲਬ ਉਹ ਵੀ ਇੱਕ ਏਜੰਡੇ ਦਾ ਪਾਰਟ ਸੀਗਾ, ਉਦੋਂ ਹੀ ਬਦਲ ਦੇਣਾ ਸੀ, ਪਰ ਉਹ ਨਹੀਂ ਹੋ ਸਕਿਆ। ਫਿਰ ਮੂਸੇ ਵਾਲੇ ਦਾ ਕੇਸ ਆਇਆ, ਫਿਰ ਇੱਕ ਤੋਂ ਇੱਕ ਅੱਗੇ ਚੱਲਦੇ ਰਹੇ।
ਹੂੰ ਓਕੇ।
ਹੁਣ ਜਲੰਧਰ ਦੇ ਵਿੱਚ ਤੁਸੀਂ ਦੇਖੋ ਨਾ, ਮਤਲਬ ਇੰਚਾਰਜ ਹੋਰ ਲਾਤੇ ਸੀਗੇ, ਉਹ ਤਾਂ ਉੱਥੇ ਜਾ ਕੇ ਬੈਠ ਕੇ ਧੱਕੇ ਨਾਲ ਉਹਨੇ ਮਤਲਬ ਪੂਰਾ ਸਾਰੀ ਮਸ਼ੀਨਰੀ ਵਰਤ ਕੇ ਉੱਥੇ ਜਲੰਧਰ ਵਾਲੀ ਸੀਟ ਕੱਢ ਲਈ, ਜਾਂ ਮਤਲਬ 13-0 ਦੀ ਬਜਾਏ ਚਲੋ 3 ਬਚ ਗਈਆਂ, ਨਹੀਂ ਤਾਂ 3 ਵੀ ਨਹੀਂ ਸੀ ਆਉਣੀਆਂ। ਸੋ ਡਿਸਕ੍ਰੈਡਿਟ ਸਾਰਾ ਉਹ ਪੱਲੇ ਪਾਉਣਾ ਚਾਹੁੰਦੇ ਨੇ ਭਗਵੰਤ ਸਿੰਘ ਮਾਨ ਦੇ, ਕ੍ਰੈਡਿਟ ਖੁਦ ਲੈਣਾ ਚਾਹੁੰਦੇ ਨੇ। ਯਾਰ ਪੰਜਾਬ ਨੂੰ ਇੱਕ ਬਿਲਕੁਲ ਜਿਵੇਂ ਕਲੋਨੀ ਹੁੰਦੀ ਹੈ ਨਾ, ਕਿ ਜੋ ਕੁਛ ਇਹਦਾ ਨਿਚੋੜਿਆ ਜਾਂਦਾ ਨਿਚੋੜ ਲਓ। ਸਾਰੇ ਅਫਸਰ ਮਤਲਬ ਐਜੂਕੇਸ਼ਨ ਬੋਰਡ ਤੋਂ ਲੈ ਕੇ ਸਾਰੇ ਦਿੱਲੀਓਂ ਆ ਕੇ ਲੱਗ ਰਹੇ ਨੇ, ਸਾਰੇ ਫੈਸਲੇ ਉੱਥੋਂ ਹੁੰਦੇ ਨੇ ਕਿ ਕਿਹੜਾ ਕਿੰਨਾ ਕੁ ਸਾਹ ਲਵੇ, ਕਿੰਨਾ ਕੁ ਨਾ ਲਵੇ। ਪਰ ਇਹ ਇੱਦਾਂ ਚੱਲ ਨਹੀਂ ਸਕਦਾ ਹੁੰਦਾ। ਜੇ Bhagwant Mann ਵਰਗਾ ਬੰਦਾ ਜਿਹੜਾ ਇੰਨੀ ਜ਼ਿੱਲਤ ਸਹਿ ਕੇ ਕਾਰ ਜੀਪ ਦੇ ਖੱਬੇ ਪਾਸੇ ਲਟਕਾਉਣ ਦੇ ਬਾਵਜੂਦ ਵੀ ਉਹਨੇ ਸ਼ਿਕਾਇਤ ਨਹੀਂ ਕਰੀ, ਇਹ ਤੋਂ ਵੱਧ ਪੰਜਾਬ 'ਚ ਬੰਦਾ ਲੱਭਣਾ ਉਹਨਾਂ ਨੂੰ ਔਖਾ ਹੋਊ। ਪਰ ਇਹ ਹੈ ਕਿ ਹੁਣ ਕਿਉਂਕਿ ਡਾਈ is caste, ਹੁਣ ਇਹ ਮੇਰਾ ਖਿਆਲ ਹੈ ਵੀ ਇਹ ਰਸਤੇ ਇੰਨੇ ਦੂਰ ਹੋ ਗਏ ਨੇ, ਪੁਆਇੰਟ ਆਫ ਨੋ ਰਿਟਰਨ ਤੇ ਪਹੁੰਚ ਗਏ ਨੇ ਸਾਰੇ। ਸੋ ਹੁਣ ਵਾਪਸੀ ਹੋਣੀ ਮੁਸ਼ਕਿਲ ਲੱਗਦੀ। ਪਰ ਇਹ ਹੈ ਵੀ ਹੋਊਗਾ ਨੁਕਸਾਨ, ਪਾਰਟੀ ਦਾ ਪਹਿਲਾਂ ਹੋਊਗਾ, ਪੰਜਾਬ ਦਾ ਵੀ ਨਾਲ ਹੀ ਹੋਊਗਾ ਉਸ ਤਰੀਕੇ ਦੇ ਨਾਲ। ਪਰ ਇਹ ਹੈ ਕਿ ਮੈਂ ਸਮਝਦਾ ਕਿ ਸਿਆਣਪ ਵਾਲੀ ਗੱਲ ਨਹੀਂ ਹੈ।
ਇਹ ਅਜਿਹਾ ਮਾਹੌਲ ਪੰਜਾਬ ਦੇ ਵੀ ਹਿੱਤ ਦੇ ਵਿੱਚ ਨਹੀਂ ਮੰਨਿਆ ਜਾਂਦਾ। ਖੈਰ, ਜਿਵੇਂ ਆਪਾਂ ਸਮਝ ਸਕਦੇ ਹਾਂ ਕਿ ਸੀਐਮ ਸਾਹਿਬ ਨੂੰ ਡਿਸਕਨੈਕਟ ਕੀਤਾ ਜਾ ਰਿਹਾ ਹੈ, ਜਿਹੜੀਆਂ ਪ੍ਰਸ਼ਾਸਨਿਕ ਸ਼ਕਤੀਆਂ ਨੇ ਆਲੇ ਦੁਆਲੇ ਜਿਹੜੀਆਂ ਹੁੰਦੀਆਂ ਨੇ, ਅਕਸਰ ਜਿਹੜੀਆਂ ਅੱਗੇ ਮੂਵ ਹੁੰਦੀਆਂ ਨੇ, ਜਿੱਥੋਂ ਰਾਜ ਭਾਗ ਚੱਲਦੇ ਆ, ਕਹਿਣ ਦਾ ਭਾਵ ਕਿ ਮਿਨਿਸਟਰੀ ਤੱਕ, ਅੱਗੇ ਡਿਪਟੀ ਕਮਿਸ਼ਨਰਾਂ ਤੱਕ ਹੁਕਮ, ਆਰਡਰ, ਮੂਵਮੈਂਟ ਇਸ ਤਰ੍ਹਾਂ ਦੀ। ਪਰ ਕੀ ਆਪਾਂ ਇਹ ਮੰਨ ਸਕਦੇ ਹਾਂ ਕਿ ਅਜਿਹੇ ਹਾਲਾਤ ਵਾਕਈ ਬਣੇ ਹੋਏ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖੇਮੇ ਨੂੰ ਵਿਧਾਇਕ ਗਿਣਨੇ ਪੈਣ ਲੱਗੇ ਹੈ, ਗਿਣਤੀ ਮਿਣਤੀ ਅਜਿਹੀ ਹੋਣ ਲੱਗੀ ਹੈ ਕਿ ਸਾਡੇ ਕੋਲ ਕਿੰਨੇ ਨੇ? ਜੇਕਰ ਦਿੱਲੀ ਵਾਲਿਆਂ ਦਾ ਕੋਈ ਅਜਿਹਾ ਪੰਜਾ, ਅਜਿਹਾ ਫੈਸਲਾ ਆ ਥੋਪਿਆ ਜਾਂਦਾ ਜਬਰੀ, ਤਾਂ ਫਿਰ ਕਿਸ ਤਰ੍ਹਾਂ ਜਿਹੜਾ ਆਪਣੀ ਜਿਹੜੀ ਹੈ ਸਿਆਸਤ ਨਾਲ ਆਪਾਂ ਸਥਿਰ ਰਹਿ ਸਕਦੇ ਹਾਂ ਜਾਂ ਟਿਕੇ ਰਹਿ ਸਕਦੇ ਹਾਂ? ਜੀ।
ਦੇਖੋ ਇੰਦਰ ਸਾਹਿਬ, ਸਿਆਸੀ ਸ਼ਤਰੰਜ ਦੇ ਵਿੱਚ ਨਾ ਫ੍ਰੀ ਨਹੀਂ ਹੁੰਦੇ ਫੈਸਲੇ। ਉਹਨਾਂ ਨੇ ਛਾਂਗ ਕੇ ਬਿਲਕੁਲ ਇਕੱਲਾ ਕਰਤਾ Bhagwant Mann ਨੂੰ, ਪਰ ਉਹ ਇਕੱਲਾ ਨਹੀਂ ਹੈ, ਉਹਦੇ ਨਾਲ ਅਮਿਤ ਸ਼ਾਹ ਵੀ ਹੈ।
ਹੂੰ
ਉਹਨੂੰ ਇਹ ਸਮਝ ਨਹੀਂ ਆ ਰਹੀ ਗੱਲ ਦੀ ਕਿ ਜਦੋਂ ਈਡੀ ਨੇ, ਸੀਬੀਆਈ ਨੇ ਐਮਐਲਏ ਇਕੱਠੇ ਕਰਨੇ ਨੇ ਤਾਂ ਸਾਰੇ 92 ਦੇ 92 ਇੱਕ ਪਾਸੇ ਨੂੰ ਤੁਰ ਪੈਣਗੇ, ਇੱਕ ਅੱਧੇ ਨੂੰ ਛੱਡ ਕੇ।
ਹੂੰ ਹੂੰ ਹੂੰ
ਉਹਨਾਂ ਕੋਲ ਵੀ ਕੋਈ ਜਾਦੂ ਦੀ ਛੜੀ ਨਹੀਂ ਹੈ, ਦਿੱਲੀ ਵਾਲਿਆਂ ਕੋਲ ਵੀ।
ਹੂੰ
ਉਹ ਵੀ ਲਾਲਚ ਤੇ ਡਰ ਹੀ ਹੈ ਨਾ ਆਖਰਕਾਰ। ਜੇ ਲਾਲਚ ਤੇ ਡਰ ਦੀ ਸ਼ਕਤੀ ਸੈਂਟਰ ਇੱਧਰਲੇ ਪਾਸੇ ਦੇ ਦਿੰਦੇ ਤਾਂ ਇੱਧਰ ਨੂੰ ਹੋ ਜਾਣਗੇ, ਤਾਂ ਸਿੱਧੀ ਜਿਹੀ ਗੱਲ ਹੈ ਉਹ ਤਾਂ। ਸੋ ਜਿਹੜਾ ਘੋਲ ਹੈ ਅਸਲ ਦੇ ਵਿੱਚ ਉਹ ਇੱਥੇ ਦਾ ਨਹੀਂ ਹੈ, ਘੋਲ ਤਾਂ ਉਹ ਦਿੱਲੀ ਦਾ ਹੀ ਹੈ।
Punjab 'ਚ ਘੁਲਿਆ ਜਾਣਾ। ਇੱਥੇ ਤਾਂ ਐਵੇਂ ਹੀ ਮਤਲਬ ਕਹਿ ਲਓ ਕਿ ਸਾਡੇ ਲੋਕ ਤਾਂ ਐਵੇਂ ਹੀ ਉਹਦਾ ਇੱਕ ਹਿੱਸਾ ਬਣ ਰਹੇ ਨੇ। ਪਿਛਲੇ ਦਿਨੀ ਜਿੰਨੇ MLA ਉੱਥੇ ਕਵਾਇਦਾਂ ਕਰਾਈਆਂ ਗਈਆਂ, ਜਿਸ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਗਏ, ਸੁਨੀਤਾ ਕੇਜਰੀਵਾਲ ਨੂੰ ਪਹਿਲਾਂ ਮਿਲਦੇ ਸੀ ਸਾਡੇ MLA ਜਾ ਕੇ, ਉਹ ਮੀਟਿੰਗਾਂ ਕਰਾਉਂਦੀ ਸੀ, ਫਿਰ ਬਾਅਦ ਵਿੱਚ ਉੱਥੇ ਅਤਿਸ਼ੀ ਬਣ ਗਈ। ਮਤਲਬ ਦੇਖੋ ਨਾ ਤੁਸੀਂ, ਆਪਣੇ ਸਾਹਮਣੇ ਹੀ ਹੋ ਰਹੀ ਹੈ ਸਰਕਸ। ਸੋ ਮੇਰੇ ਖਿਆਲ ਦੇ ਵਿੱਚ ਜਿਹੜਾ Indian State ਦੀ ਥਾਪੜਾ ਸੀ ਜਿਹੜਾ ਕੇਜਰੀਵਾਲ ਨੂੰ, ਉਹ ਕਿੰਨਾ ਕੁ ਮਿਲਦਾ ਹੈ, ਕਾਰਪੋਰੇਟ ਵਰਲਡ ਦੀ ਕਿੰਨੀ ਕੁ ਹਮਾਇਤ ਮਿਲਦੀ ਹੈ, ਇਹਦੇ ਨਾਲ ਤੈਅ ਹੋਣੀਆਂ ਨੇ ਗੱਲਾਂ। ਜੇ ਉਹਨੂੰ ਨਹੀਂ ਮਿਲਦਾ ਤਾਂ Punjab ਦੇ ਵਿੱਚ ਬੇਸਿਕਲੀ BJP ਦਾ ਹੀ ਰਾਜ ਹੈ। ਕੋਈ ਪ੍ਰੈਕਟੀਕਲੀ ਮੈਨੂੰ ਦੱਸੋ, ਅਮਰ ਸਿੰਘ ਵਾਲੇ ਅੰਮ੍ਰਿਤਪਾਲ ਦੇ ਕਿੱਸੇ ਤੋਂ ਲੈ ਕੇ ਹੁਣ ਤੱਕ ਮਤਲਬ ਇਹਨਾਂ ਦਾ ਫੈਸਲਾ ਕਿਹੜਾ ਇੱਥੇ ਲਾਗੂ ਹੋਇਆ? ਪਰ ਇਸੇ ਤਰ੍ਹਾਂ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਕੈਪਟਨ ਅਮਰਿੰਦਰ ਸਿੰਘ ਹੰਢੇ ਹੋਏ ਪੋਲੀਟੀਸ਼ੀਅਨ ਸੀ, ਸਾਰਾ ਕੁਝ ਸੀ। ਉਸ ਟਾਈਮ ਵੀ Indian State ਨੇ ਕੀਤਾ ਨਾ ਸਾਰਾ ਕੁਝ। ਪ੍ਰਸ਼ਾਂਤ ਕਿਸ਼ੋਰ ਜੀ ਆਏ, ਉਹਨੇ ਆ ਕੇ ਕਿਹਾ ਵੀ ਐਂਟੀ ਇਨਕੰਬੈਂਸੀ ਹੈ, ਤੁਸੀਂ ਸਿੱਧੂ ਸਾਹਿਬ ਨੂੰ ਲਿਆਓ ਚੱਕ ਕੇ। ਹੁਣ ਸਿੱਧੂ ਸਾਹਿਬ ਕਿੱਥੇ ਨੇ ਮੈਨੂੰ ਦੱਸੋ? ਨਵਜੋਤ ਸਿੱਧੂ ਨੂੰ ਚੱਕ ਕੇ ਲਿਆਂਦਾ, ਲਾ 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 ਹੋ ਗਈ, ਮਤਲਬ ਉਹਦੀ ਬੇਇੱਜ਼ਤੀ ਕੀਤੀ ਗਈ ਸਿਆਣੇ ਬਿਆਣੇ ਬੰਦੇ ਤੋਂ। ਕੈਪਟਨ ਅਮਰਿੰਦਰ ਸਿੰਘ ਦਮਦਾਰ ਲੀਡਰ ਸੀਗਾ, ਉਹਨੇ ਕਿਹਾ।
ਹਾਂ, ਕਹਿੰਦਾ ਪਿਆ ਕਿ ਕੈਪਟਨ ਸਾਹਿਬ ਇੱਕ ਫੌਜੀ ਚਿਹਰਾ ਵੀ ਸਨ, ਉਹਨੂੰ ਵੀ ਇੱਕ ਈਡੀ ਦਾ ਜਿਹੜਾ ਤੰਤਰ ਮੰਤਰ ਉਹਦੇ ਵਿੱਚੋਂ ਢਾਹ ਲਿਆ ਗਿਆ। ਵੱਡੀ ਗੱਲ ਤਾਂ ਇੱਕ ਉਹੀ ਆ ਜਾਂਦੀ ਬਿਲਕੁਲ।
ਹਾਂ, ਈਡੀ ਨਾਲ ਕਹਿ ਲਓ ਢਾਹ ਲਿਆ ਜਾਂ ਜੋ ਵੀ ਮਰਿਆ, ਪਰ ਉਹਦੀ ਜ਼ਿਆਦਾ ਬੇਇੱਜ਼ਤੀ ਉਹਦੀ ਕਰੀ ਨਾ। ਉਹਨੇ ਤਾਂ ਕਿਹਾ ਕਿ ਮੇਰੀ ਕੀਤੀ, ਮਤਲਬ ਯਾਰ ਕਰੀ ਗਈ ਸੀ, ਇਹ 'ਚ ਕੋਈ ਰੌਲਾ ਨਹੀਂ ਸੀਗਾ। ਪਰ ਜੇ ਕਾਂਗਰਸ ਹੁਣ ਦੁਬਾਰਾ ਰਿਵਾਈਵ ਹੋ ਸਕਦੀ ਹੈ ਤਾਂ ਉਦੋਂ ਕਿਉਂ ਨਹੀਂ ਸੀ ਹੋ ਸਕਦੀ? ਉਦੋਂ ਦੁਬਾਰਾ ਸ਼ਾਇਦ ਕਾਂਗਰਸ ਹੀ ਆ ਜਾਂਦੀ। ਉਹ ਗੇਮ ਤਾਂ ਸੀਗੀ ਸੈਂਟਰ ਦੀ, ਅਸਲ ਸੈਂਟਰ ਸਟੇਟ, ਮਤਲਬ ਸੈਂਟਰ ਦੀ ਜਿਹੜੀ ਸਾਡੀ ਸਟੇਟ ਹੈ ਉਹਦੀਆਂ ਏਜੰਸੀਆਂ ਦੀ ਖੇਡ ਸੀ। ਹੁਣ ਕਿੱਥੇ ਆ ਪ੍ਰਸ਼ਾਂਤ ਕਿਸ਼ੋਰ, ਜਿਹਨੂੰ ਕਿ ਕਾਂਗਰਸ ਪਹਿਲਾਂ ਲੈ ਕੇ ਆਈ ਸੀ, ਹੁਣ ਵੀ ਤਾਂ ਉਹਨੂੰ ਪਾਸੇ ਕਰਿਆ ਹੀ ਹੈ ਨਾ ਇਹਨਾਂ ਨੇ। ਸੋ ਖੇਡੀ ਗਈ, Punjab ਦੇ ਨਾਲ ਖੇਡੀ ਗਈ, ਉਹ ਸਾਰੇ ਦੇ ਸਾਰੇ ਆਪਣਾ ਜਨ ਲੈ ਕੇ BJP 'ਚ ਚਲੇ ਗਏ। ਹੁਣ ਪੋਜੀਸ਼ਨ ਇਹ ਹੋ ਰਹੀ ਹੈ ਵੀ ਜਾਖੜ ਸਾਹਿਬ ਫਿਰ ਵਾਪਸ ਆਉਣ ਨੂੰ ਫਿਰਦੇ ਨੇ, ਕਿਉਂਕਿ ਹੁਣ ਕਾਂਗਰਸ ਰਿਵਾਈਵ ਕਰ ਰਹੀ ਹੈ, ਉਹੀ ਸ਼ਕਤੀਆਂ ਕਾਂਗਰਸ ਦੀ ਮਦਦ ਕਰ ਰਹੀ ਨੇ ਪਿੱਛੋਂ। ਅੱਜ ਅਸ਼ੋਕ ਤਨਵਰ ਜਿਹੜੇ ਕਾਂਗਰਸ ਦੇ ਪ੍ਰੈਜ਼ੀਡੈਂਟ ਵੀ ਕਿਸੇ ਟਾਈਮ ਰਹੇ ਨੇ ਹਰਿਆਣੇ 'ਚ, ਫਿਰ ਉਹ ਛੱਡ ਕੇ ਆਪ 'ਚ ਗਏ, BJP 'ਚ ਗਏ, ਸਾਰੀ ਤੀਰਥ ਯਾਤਰਾ ਕਰਕੇ ਅੱਜ ਸਵੇਰੇ 10 ਵਜੇ ਉਹ ਹਰਿਆਣੇ ਦੇ ਵਿੱਚ ਮਤਲਬ BJP ਦੀ ਕਨਵੈਸਿੰਗ ਕਰਨ ਤੋਂ ਬਾਅਦ, ਦੁਪਹਿਰ ਦੀ ਰੋਟੀ ਖਾਣ ਤੋਂ ਬਾਅਦ ਉਹਦਾ ਹਿਰਦਾ ਪਰਿਵਰਤਨ ਹੋ ਗਿਆ ਤੇ ਉਹਨੇ ਕਾਂਗਰਸ ਜੁਆਇਨ ਕਰ ਲਿਆ। ਹੁਣ ਲੇਟੈਸਟ ਵੀ ਆ ਰਿਹਾ ਸੀ। ਸੋ ਇਹ ਹੈ, ਇਹ ਦਿੱਲੀ ਖੇਡ ਰਹੀ ਹੈ।
ਜੀ।
ਮਤਲਬ Punjab ਦੇ ਵਿੱਚ ਇਹ ਖੇਡ ਪਹਿਲਾਂ ਬਹੁਤ ਮਹਿੰਗੀ ਪੈ ਚੁੱਕੀ ਹੈ। ਜਦੋਂ ਵੀ ਦਿੱਲੀ ਨਾਲ ਖੇਡਾਂ ਖੇਡਦੀ ਹੈ ਤਾਂ ਇਹ ਵਿਦਆਊਟ ਕੋਸਟ ਨਹੀਂ ਹੁੰਦੀ। ਅਸੀਂ ਪਹਿਲਾਂ ਵੀ ਆਪਣਾ ਜਰਨੈਲ, ਆਪਣੀ ਇੱਕ ਪ੍ਰਾਈਮ ਮਿਨਿਸਟਰ, ਮਤਲਬ ਇਹ ਖੇਡ ਦੇ ਵਿੱਚ ਅਸੀਂ ਦਾਅ ਤੇ ਲਾ ਚੁੱਕੇ ਹਾਂ ਪਹਿਲਾਂ ਵੀ। ਸੋ Punjab ਦੇ ਨਾਲ ਖੇਡਣਾ ਛੱਡ ਦੇਣਾ ਚਾਹੀਦਾ ਸੈਂਟਰ ਨੂੰ, ਔਰ Punjab ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਦਿੱਲੀ ਦੇ ਜਿਹੜੇ ਮੋਹਰੇ ਬਣ ਕੇ ਉਹਨਾਂ ਦੇ ਹੱਥਾਂ 'ਚ ਖੇਡਣਾ ਛੱਡ ਦੇਣਾ ਚਾਹੀਦਾ। ਜੇ ਕੋਈ ਫਿਊਚਰ ਨਸਲਾਂ ਆਉਣ ਵਾਲੇ ਭਵਿੱਖ ਦੀਆਂ ਆਪਾਂ ਬਚਾਉਣੀਆਂ ਨੇ ਤਾਂ Punjab ਦੇ ਲੀਡਰ ਇਕੱਠੇ ਹੋਣ, Punjab ਦਾ ਭਲਾ ਸੋਚਣ, ਦਿੱਲੀ ਵਾਲਿਆਂ ਨਾਲ ਵੀ ਕੋਆਪਰੇਟ ਕਰਨ।
ਦਿੱਲੀ ਵਾਲੇ ਵੀ ਖੇਡਾਂ ਖੇਡਣੀਆਂ ਛੱਡ ਦੇਣ, ਜਿਹੜੇ ਖੇਡਾਂ ਖੇਡਣਗੇ ਉਹਨਾਂ ਨੂੰ ਇਹ ਸੌਦਾ ਮਹਿੰਗਾ ਪਊਗਾ। ਇਹ ਵੱਖਰੀ ਗੱਲ ਹੈ ਕਿ ਸਾਨੂੰ ਕੋਸਟ ਜ਼ਿਆਦਾ ਦੇਣੀ ਪਈ ਹੈ ਹਮੇਸ਼ਾ ਹੀ ਪੰਜਾਬੀਆਂ ਨੂੰ, ਪਰ ਦਿੱਲੀ ਵੀ ਵਿਦਆਊਟ ਕੋਸਟ ਨਹੀਂ ਹੋਇਆ ਕਦੇ। ਨਿਗਾਹ ਮਾਰ ਕੇ ਦੇਖ ਲੈਣ ਇਹਦੇ ਉੱਪਰ। ਅਰੇ ਮੇਰਾ ਖਿਆਲ ਹੈ ਕਿ ਇਹ ਹਟਿਆ ਨਹੀਂ ਜਾ ਰਿਹਾ। ਜਿਸ ਤਰ੍ਹਾਂ ਇਹ ਹੁੰਦਾ ਨਾ, ਜੁਆਰੀ ਹੈ ਨਾ ਜਿਹੜਾ, ਤਾਂ ਯੁਧਿਸ਼ਠਰ ਵਰਗੇ ਮਤਲਬ ਆਪਣੀਆਂ ਘਰ ਵਾਲੀਆਂ ਨੂੰ ਦਾਵਾਂ ਤੇ ਲਾ ਗਏ ਸੀ, ਜੂਏ ਵਰਗਾ ਕੰਮ ਜਿਹੜਾ ਸਿਆਸਤ ਦਾ। ਜੇ ਤੂੰ ਪਿੱਛੇ ਹਟ ਕੇ ਠੰਡੇ ਮਨ ਨਾਲ ਸੋਚਣ ਤਾਂ ਭਲਾ ਹੋ ਸਕਦਾ ਹੈ, ਪਰ ਅਦਰਵਾਈਜ਼ ਗੇਮ 'ਚ ਫਸੇ ਹੋਏ।
ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਤੁਸੀਂ ਕਿਹਾ ਕਿ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਇਕੱਲੇ ਨਹੀਂ ਤੇ Punjab ਦੇ ਵਿੱਚ ਭਾਜਪਾ ਦਾ ਹੀ ਰਾਜ ਹੈ, ਤਾਂ ਅਜਿਹੀਆਂ ਗੱਲਾਂ ਦਾ ਕੇਜਰੀਵਾਲ ਦੇ ਖੇਮੇ ਨੂੰ ਤਾਂ ਫਿਰ ਪੂਰਾ ਗਿਆਨ ਗਿਆਤਾ ਹੋਏਗਾ ਹੀ ਵੀ ਇਹ ਸਾਰਾ ਮਾਹੌਲ ਇਸ ਤਰ੍ਹਾਂ ਦਾ ਹੈ। ਪਰ ਅਜਿਹੇ ਦੌਰਾਨ ਵੀ ਉਹਨਾਂ ਵੱਲੋਂ ਕੋਈ ਸਿਆਸੀ ਬਾਣ ਛੱਡੇ ਜਾ ਰਹੇ ਹੈ, ਇਹ ਕਿਵੇਂ ਫਿਰ ਦੋਨਾਂ ਧਿਰਾਂ ਦੇ ਵਿੱਚ?
ਦੇਖੋ, ਕੇਜਰੀਵਾਲ ਸਾਹਿਬ ਨੂੰ ਜਿੰਨਾ ਕੁ ਆਪਾਂ ਸਮਝ ਸਕਦੇ ਹਾਂ, ਆਪਾਂ ਤਾਂ ਨੇੜਿਓਂ ਨਹੀਂ ਜਾਣਦੇ, ਪਰ ਜਿੰਨਾ ਕੁ ਸਮਝ ਸਕਦੇ ਹਾਂ ਇਹ ਕਿ ਐਂਬੀਸ਼ਨ ਬਹੁਤ ਜ਼ਿਆਦਾ ਹੈ।
ਹੂੰ ਜੀ
ਜਿਹੜੀ ਸ਼ਕਤੀ ਦੀ ਜੜ ਹੈ ਜਿਹੜੀ ਉੱਥੇ ਹੀ ਹੈ ਜਿੱਥੇ ਬੀਜੇਪੀ ਦੀ ਜੜ ਹੈ।
ਹੂੰ
ਹੋਰ ਪਾਰਟੀ ਦੇ ਬੰਦੇ ਨੇ ਮੋਹਨ ਭਾਗਵਤ ਨੂੰ ਚਿੱਠੀ ਲਿਖੀ ਹੈ।
ਜੀ
ਕੇਜਰੀਵਾਲ ਕਿਹੜੀ ਕਿਹੜੀ ਰਿਸ਼ਤੇਦਾਰੀ 'ਚ ਉਹਨੂੰ 5 ਪੁਆਇੰਟ ਖੜੇ ਕਰਕੇ ਪੁੱਛ ਰਹੇ ਸੀ ਵੀ ਤੁਹਾਨੂੰ ਦੁੱਖ ਨਹੀਂ ਲੱਗਿਆ ਜਦੋਂ ਮੋਦੀ ਨੇ ਇੱਦਾਂ ਕਿਹਾ ਜਾਂ ਉੱਦਾਂ ਕਿਹਾ?
ਹੂੰ
ਉਹ ਤੋਂ ਸਮਝ ਆਉਂਦੀ ਹੈ ਨਾ।
ਹੂੰ
ਗਾਂਧੀ ਨੇ ਨਹੀਂ ਚਿੱਠੀ ਲਿਖੀ, ਲਾਲੂ ਪ੍ਰਸਾਦ ਨੇ ਨਹੀਂ ਲਿਖੀ, ਕਿਉਂ ਆਰਐਸਐਸ ਨੂੰ ਚਿੱਠੀਆਂ ਲਿਖ ਰਹੇ ਨੇ? ਕਿਉਂਕਿ ਜੜ ਉੱਥੇ ਹੀ ਹੈ ਇਹਨਾਂ ਦੀ।
ਹੂੰ ਜੀ
ਜੜ ਤੋਂ ਇਹਨਾਂ ਨੂੰ ਲੱਗਦਾ ਕਿ ਮੈਨੂੰ ਸਪੋਰਟ ਮਿਲ ਜੂਗੀ ਇਸ ਗੱਲ ਦੇ ਵਿੱਚ।
ਹੂੰ ਜੀ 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 ਫਿਰ ਜੜ ਤਾਂ ਇੱਕ ਹੋ ਗਈ ਜੀ, ਇਹ Punjab ਦੀ ਤੇ ਦਿੱਲੀ ਦੀ ਜੜ ਇੱਕ ਹੈ, ਫਿਰ ਇਹ ਰੌਲਾ ਫਿਰ ਮੁੱਕਣਾ ਵੀ ਚਾਹੀਦਾ।
ਇਸ ਕਰਕੇ ਦੇਖੋ, ਜੜ ਤਾਂ ਇੱਕੋ ਹੀ ਹੁੰਦੀ ਹੈ। ਜੜ ਤਾਂ ਕੌਰਵਾਂ ਦੀ ਵੀ ਉਹੀ ਸੀ, ਪਾਂਡਵਾਂ ਦੀ ਵੀ ਉਹੀ ਸੀ।
ਹੂੰ ਜੀ ਹੂੰ
ਜਿਹੜੀ ਐਂਬੀਸ਼ਨ ਹੈ ਉਹ ਜੜ ਨਹੀਂ ਨਾ ਫਿਰ ਰਹਿਣ ਦਿੰਦੀ।
ਹੂੰ ਹੂੰ
ਇਹ ਤਾਂ ਮੋਦੀ ਨੂੰ ਹਰਾਉਣਾ ਚਾਹੁੰਦੇ ਨੇ। ਵਿਚਾਲੇ ਜੇ ਚਾਣਕੀਆ ਸਾਹਿਬ ਬੈਠੇ ਨੇ, ਅਮਿਤ ਸ਼ਾਹ ਹੋਮ ਮਿਨਿਸਟਰੀ, ਜੇ ਇਹ ਰਸਾਉਂਦੇ ਨੇ ਆਪਣੇ ਬੰਦਿਆਂ ਨੂੰ ਤਾਂ ਉਹ ਇਕੱਠੇ ਕਰਕੇ ਪਟਕਾ ਕੇ ਮਾਰਨਗੇ।
ਹੂੰ
ਮਤਲਬ ਉਹਨੇ ਕਰਿਆ ਹੀ ਆ ਪਹਿਲਾਂ, ਦੇਖਿਆ ਹੀ ਆ ਆਪਾਂ। ਇਹ ਤਾਂ ਕਹਿੰਦੇ ਸੀ ਵੀ ਐਕਸਾਈਜ਼ ਪਾਲਿਸੀ ਤਾਂ ਗੱਲ ਹੀ ਕੋਈ ਨਹੀਂ ਹੈ, ਨਿਕਲੀ ਨਾ ਗੱਲ।
ਹੂੰ ਹਾਂਜੀ ਹਾਂ ਬਿਲਕੁਲ।
ਤਾਂ ਉਹ ਇਹ ਜਿੱਡਾ ਆਪਣਾ ਕੱਦ ਬੁੱਤ ਸਮਝ ਰਹੇ ਨੇ, ਆਰਐਸਐਸ ਵੀ ਇਹਨਾਂ ਦਾ ਓਡਾ ਵੱਡਾ ਕੱਦ ਬੁੱਤ ਨਹੀਂ ਹੈ, ਪਬਲਿਕ ਸਪੇਸ ਦੇ ਵਿੱਚ ਵੀ ਨਹੀਂ ਹੈ। ਕਈ ਵਾਰ ਬੰਦੇ ਨੂੰ ਆਪਣੇ ਆਪ ਬਾਰੇ ਭਰਮ ਹੁੰਦਾ, ਮਤਲਬ ਘੋੜੇ ਤੇ ਚੜ੍ਹੇ ਹੋਏ ਬੰਦੇ ਨੂੰ ਲੱਗਦਾ ਵੀ ਜਿਹੜੀ ਇਹਦੀ ਸਪੀਡ ਹੈ ਘੋੜੇ ਦੀ, ਇਹ ਮੇਰੀ ਸਪੀਡ ਹੈ।
ਹੂੰ
ਇੱਦਾਂ ਨਹੀਂ ਹੁੰਦੀ। ਜਦੋਂ ਖੁਦ ਆਪਣੀਆਂ ਲੱਤਾਂ ਤੇ ਤੁਰਨਾ ਪੈਂਦਾ ਫਿਰ ਸਮਝ ਆਉਂਦੀ ਹੈ। ਹੁਣ ਉਹ ਪੈਦਲ ਹੋ ਕੇ ਤੁਰਨਾ ਪੈ ਰਿਹਾ ਹਰਿਆਣੇ ਦੇ ਵਿੱਚ।
ਹੂੰ
ਪਰ Punjab 'ਚ ਮੈਂ ਤੁਹਾਨੂੰ ਦੱਸਦਾ ਗੱਲ ਕਿ Punjab 'ਚ ਮੈਂ ਤਾਂ ਹਮੇਸ਼ਾ ਹੀ ਕਹਿੰਦਾ ਰਿਹਾ ਕਿ Bhagwant Mann ਨੂੰ ਅੰਡਰ ਐਸਟੀਮੇਟ ਕਰ ਰਹੇ ਨੇ।
ਹੂੰ ਹੂੰ
Bhagwant Mann ਨੂੰ ਜੇ ਦੂਜੇ ਪਾਸਿਓਂ ਥਾਪੜਾ ਮਿਲ ਗਿਆ ਤਾਂ ਇਹ ਕੁਝ ਵੀ ਨਹੀਂ ਵਿਗਾੜ ਸਕਣਗੇ।
92 ਦੇ MLA ਨੇ, ਮੇਰਾ ਖਿਆਲ ਹੈ ਸਰਪੰਚ ਵੀ ਨਹੀਂ ਤੋੜ ਸਕਣਗੇ। ਦਿੱਲੀ ਵਾਲਿਆਂ ਦਾ Punjab 'ਚ ਕੋਈ ਪ੍ਰਭਾਵ ਨਹੀਂ ਹੈ Bhagwant Mann ਤੋਂ ਬਿਨਾਂ, ਉਹ ਭੁਲੇਖੇ ਨੇ ਬਹੁਤ ਜ਼ਿਆਦਾ।
ਹੂੰ ਹੂੰ
ਇਹ ਠੀਕ ਹੈ ਕਿ ਵੱਖਰੀ ਗੱਲ ਹੈ ਕਿ ਕੋਈ ਬੰਦਾ ਮੰਤਰੀ ਟੈਚੀ ਭਰ ਕੇ ਦੇ ਦੂ, ਆਉਂਦੇ ਨੇ, ਉਹ ਹੋਰ ਗੱਲ ਹੈ।
ਹੂੰ ਜੀ ਜੀ
ਉਹ ਆਪਣੇ ਲਈ ਦਿੰਦੇ ਨੇ, ਉਹਨਾਂ ਲਈ ਥੋੜ੍ਹਾ ਦਿੰਦੇ ਨੇ। ਉਹ ਤਾਂ ਉਹਨਾਂ ਨੂੰ ਇਹ ਸਾਨੂੰ ਇੱਥੋਂ ਫੇਵਰ ਮਿਲ ਜੂਗੀ, ਉਹੀ ਫੇਵਰ ਦੂਜੇ ਪਾਸਿਓਂ ਮਿਲਣ ਲੱਗ ਗਈ।
ਹੂੰ
ਦੇਖੋ ਜਿਹੜਾ ਪਿਆਸਾ ਹੈ ਉਹਨੇ ਤਾਂ ਖੂਹ ਦੇ ਕੋਲ ਜਾਣਾ ਹੀ ਹੁੰਦਾ।
ਹੂੰ ਹੂੰ ਜੀ ਜੀ ਬਿਲਕੁਲ।
ਇਹ ਸਮਝ ਦੇ ਨਾਲ ਪਿਆਰ ਹੈ, ਉੱਧਰ ਵਾਲੇ ਨਾਲ, ਐਸੀ ਕੋਈ ਗੱਲ ਨਹੀਂ। ਸੋ ਇਹ ਹੈ ਕਿ ਮਤਲਬ ਸੰਕਟਮਈ ਹਾਲਾਤ ਹੈ। ਆਪ ਦਾ ਜੇ ਬਚਾਅ ਮਾੜਾ ਮੋਟਾ ਹੈ ਉਹ ਇਸ ਗੱਲ ਦੇ ਵਿੱਚ ਹੈ ਕਿ ਆਪਣੇ ਆਪ ਦਾ ਰਿਵਿਊ ਕਰਕੇ ਥੋੜ੍ਹੀ ਬਹੁਤ ਇਮਾਨਦਾਰੀ ਦੇ ਨਾਲ ਗਲਤੀਆਂ ਮੰਨ ਕੇ ਇਕੱਠੇ ਰਹਿਣ। ਅਦਰਵਾਈਜ਼ ਜਿਸ ਤਰੀਕੇ ਦੇ ਨਾਲ ਇੱਕ ਦੂਜੇ ਨਾਲ ਨਫ਼ਰਤ, ਸਾੜਾ, ਬੇਵਿਸ਼ਵਾਸੀ ਜਿਹੜੀ ਹੋਈ ਹੋਈ ਹੈ, ਸੈਂਟਰ ਨੂੰ ਕੀ ਲੱਗਣਾ, ਉਹ ਤਾਂ 2 ਮਿੰਟ 'ਚ ਹੀ ਹਿਲਾ ਕੇ ਪਾਸੇ ਕਰ ਦੇਣਗੇ, ਕੁਛ ਵੀ ਗੱਲ ਨਹੀਂ।
ਹੂੰ ਜੀ ਜੀ। ਪਰ ਡਾਕਟਰ ਸਾਹਿਬ, ਜੇਕਰ ਦੇਖੀਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹਾਲੇ ਤਾਈਂ ਪੂਰੇ ਕਾਇਮ ਨੇ, ਭਾਵੇਂ ਕਿ ਜਿਹੜਾ ਅੱਜ ਉਹਨਾਂ ਦਾ ਵਿਜ਼ਿਟ ਸੀਗਾ ਪਿੰਡ ਦਾ ਉਹਨਾਂ ਨੇ ਕਰ ਲਿਆ। ਇੱਕ ਚਰਚਾ ਹੈ ਕਿ ਕਿਉਂ ਨਾ ਬੈਟਰ ਹੁੰਦਾ ਜੇਕਰ ਉਹ ਹਰਿਆਣੇ ਜਾਂਦੇ, ਉੱਥੇ ਉਹਨਾਂ ਦਾ ਆਖਰੀ ਦਿਨ ਸੀ ਚੋਣ ਪੜਾਅ ਨੂੰ ਲੈ ਕੇ। ਅੱਗੇ ਜਾ ਕੇ ਕੀ ਦੋਨਾਂ ਧਿਰਾਂ ਦੇ ਵਿੱਚ ਜਿਹੜੀ ਸਿਆਸੀ ਮਸ਼ਕ ਹੈ, ਇਸ ਚੋਣ ਪਿੜ ਤੋਂ ਬਾਅਦ ਦੇ ਵਿੱਚ ਹੀ ਕੋਈ ਪਟਾਰਾ ਖੁੱਲੇਗਾ? ਜਿਵੇਂ ਹਰਿਆਣੇ ਦੀ ਚੋਣ ਹੋ ਗਈ ਹੈ, 2 ਦਿਨ ਰਹਿ ਗਏ ਹੈ ਜਾਂ ਰਿਜ਼ਲਟ ਆ ਜਾਊਗਾ 3-4 ਦਿਨਾਂ ਨੂੰ, ਤੇ Punjab ਦੀ ਜਿਹੜੀ ਪੰਚਾਇਤੀ ਚੋਣ ਪੀੜ 15-16 ਨੂੰ ਖਤਮ ਹੋ ਜਾਏਗੀ, ਕੀ ਸੰਭਾਵਨਾਵਾਂ ਆਪਾਂ ਦੇਖ ਸਕਾਂਗੇ ਜਿਹੜਾ ਹੁਣ ਵਾਲਾ ਮਾਹੌਲ ਬਣਿਆ ਹੋਇਆ ਦਿੱਲੀ ਤੇ Punjab ਵਰਸਸ?
ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ ਉਹ ਹਰਿਆਣੇ ਦੇ ਵਿੱਚ ਨਹੀਂ ਸੀ ਜਾ ਸਕਦੇ, ਨਾ ਉਹਨਾਂ ਨੂੰ ਕਿਸੇ ਨੇ ਕਿਹਾ ਹੋਣਾ ਜਾਣ ਲਈ। ਉਹ ਤਾਂ ਬਿਮਾਰ ਉਹਨਾਂ ਨੇ ਪਾਏ ਹੋਏ ਸੀ ਲੰਮੇ, ਤੇ ਉੱਠ ਕੇ ਆਪਣੇ ਪਿੰਡ ਜਾ ਕੇ ਉਹਨਾਂ ਨੇ ਲੋਕਾਂ ਨੂੰ ਇਹ ਦਿਖਾਇਆ ਮੈਂ ਜਿਉਂਦਾ ਜਾਗਦਾ,
ਹੂੰ ਜੀ
ਵੀ ਮੈਂ ਇੰਨਾ ਵੀ ਬਿਮਾਰ ਨਹੀਂ ਹਾਂ ਜਿੰਨਾ ਮਤਲਬ ਰੌਲਾ ਪੈ ਗਿਆ ਇਸ ਦੇ ਵਿੱਚ। ਦੂਜੀ ਚੀਜ਼ ਮੇਰੇ ਖਿਆਲ ਦੇ ਵਿੱਚ ਇਹ ਹੈ ਕਿ ਲਾਈਨ ਤਾਂ ਪੂਰੀ ਤਰ੍ਹਾਂ ਖਿੱਚੀ ਜਾ ਚੁੱਕੀ ਹੈ। ਉਹ ਤਾਂ ਐਵੇਂ ਕਈ ਵਾਰ ਆਪਾਂ ਕਹਿੰਦੇ ਹੁੰਦੇ ਹਾਂ ਵੀ ਬਸ ਅਰਦਾਸ ਹੀ ਰਹਿੰਦੀ ਹੁੰਦੀ ਹੈ ਭੋਗ ਤੋਂ ਬਾਅਦ, ਉਹ 5 ਤੋਂ ਬਾਅਦ ਹੋ ਜਾਵੇ, 15 ਤੋਂ ਬਾਅਦ ਹੋ ਜਾਵੇ, ਪਰ ਗੱਲ ਇਹ ਹੈ ਵੀ ਲਾਈਨਾਂ ਖਿੱਚੀਆਂ ਗਈਆਂ ਨੇ। ਜੇ ਤੁਸੀਂ ਉਹਨਾਂ ਦੇ OSD ਵੀ ਬਰਦਾਸ਼ਤ ਨਹੀਂ ਕਰ ਸਕਦੇ, ਜੇ ਤੁਸੀਂ ਮਤਲਬ ਮੀਡੀਆ ਦੇ ਉੱਪਰ ਕੰਟਰੋਲ ਕਰਨ ਦੀ ਸਾਰੀ ਕੋਸ਼ਿਸ਼ ਕਰ ਰਹੇ ਹੋ, ਹੁਣ ਇਹ ਮੀਡੀਆ ਐਕਸਰਸਾਈਜ਼ ਹੀ ਹੈ ਨਾ, ਸਤੌਜ ਦੇ ਵਿੱਚ ਜਾਣ ਦੀ ਅਦਰਵਾਈਜ਼ ਤਾਂ ਲੋੜ ਹੀ ਕੋਈ ਨਹੀਂ ਸੀ।
ਹੂੰ ਜੀ ਜੀ ਬਿਲਕੁਲ।
ਮਤਲਬ ਇਹ ਸੀ ਕਿ ਮੀਡੀਆ ਜਿਹੜਾ ਉਹ ਕਵਰ ਕਰੇ ਕਿ ਜੀ ਭਗਵੰਤ ਸਿੰਘ ਮਾਨ ਜਿਉਂਦੇ ਜਾਗਦੇ ਨੇ ਤੇ ਉਹ ਆਪਣੇ ਲੋਕਾਂ ਨੂੰ ਸੁਨੇਹਾ ਦੇ ਰਹੇ ਨੇ, ਇਹੀ ਗੱਲ ਹੈ ਨਾ ਜਿਹੜੀ ਕਿ ਦਿੱਲੀ ਵਾਲੇ ਨਹੀਂ ਕਰ ਸਕਦੇ ਸੀ।
ਹੂੰ
ਜੇ ਹਰਿਆਣੇ 'ਚ ਜਾਂਦੇ ਤਾਂ ਇਹ ਗੱਲ ਨਹੀਂ ਸੀ ਹੋਣੀ। ਸੋ ਮੇਰੇ ਖਿਆਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਆਸ ਕਰੀਏ ਕਿ ਲਾਈਨਾਂ ਦੋਨਾਂ ਦੀਆਂ ਖਿੱਚੀਆਂ ਜਾ ਚੁੱਕੀਆਂ ਨੇ। ਕੌਣ ਤਕੜਾ ਹੈ, ਕੌਣ ਕਿਹਨੂੰ ਢਾਉਂਦਾ ਹੈ, ਇਹ ਵੱਖਰੀ ਗੱਲ ਹੈ, ਪਰ ਘੋਲ ਸ਼ੁਰੂ ਹੋ ਚੁੱਕੀ।
ਜੀ ਜੀ ਬਿਲਕੁਲ। ਖੈਰ, ਪੰਜਾਬ ਦੀ ਸਤ੍ਹਾ ਦੀ ਗਲਿਆਰਿਆਂ ਦੇ ਵਿੱਚ ਜਾਂ ਓਵਰਆਲ ਕਹਿ ਲਈਏ ਕਿ ਜਿਹੜੀ ਹੈ ਹਕੂਮਤ ਧਿਰ, ਉਹ ਕਿਹੜੇ ਮੋੜ ਤੇ ਖੜ੍ਹੀ ਹੈ, ਤਾਂ ਅਗਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਮੋੜ ਜਿਹੜਾ ਉਹ ਪੰਜਾਬ ਦੇ ਲੋਕਾਂ ਨੂੰ ਵੇਖਣ ਨੂੰ ਮਿਲੇਗਾ ਜਾਂ ਕਿਵੇਂ ਪਰਤਣਗੇ ਲੋਕ ਅਗਲੇ ਮੋੜ ਦੇ ਵਿੱਚ। ਖੈਰ, ਅਜਿਹੇ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਵਧੇਰੇ ਜਾਣਕਾਰੀ ਦੇਣ ਲਈ, ਵੱਡੀ ਗੱਲ ਸਾਂਝ ਪਾਉਣ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਪ੍ਰੋਫੈਸਰ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ। ਸੋ ਭੱਟੀ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਆਮ ਆਦਮੀ ਦੇ ਸਾਰੇ ਲੀਡਰਾਂ ਦਾ ਬਹੁਤ ਬਹੁਤ ਸ਼ੁਕਰੀਆ। Thank you.
e-Mission Punjabi.